ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ 7-8 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ ਇੰਸਟਾਗ੍ਰਾਮ ਪੇਜ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।